ਦੀਵਾਲੀ ਮੌਕੇ ਸਭ ਤੋਂ ਵੱਧ ਮਠਿਆਈ ਬਣਦੀ ਆ ਨਕਲੀ। ਆਪਣੇ ਸਾਰਿਆਂ ਨੂੰ ਇਸ ਚੀਜ਼ ਦੀ ਚਿੰਤਾ ਹੁੰਦੀ ਹੈ ਵੀ ਯਾਰ ਨਕਲੀ ਮਠਿਆਈ ਹੋਊਗੀ, ਕਿਹੋ ਜਿਹਾ ਤੇਲ ਹੋਊ ਜਾਂ ਕਿਹੋ ਜਿਹਾ ਰਿਫਾਇੰਡ ਹੋਊਗਾ। ਆਪਾਂ ਲੈ ਕੇ ਆਉਂਦੇ ਹਾਂ ਬਾਈ ਜੀਤ ਧਾਲੀਵਾਲ ਤੋਂ। ਚਾਰ ਸਾਲ ਹੋ ਗਏ ਮੈਨੂੰ ਤਾਂ, ਆਪਾਂ ਜਿੰਨੀ ਵੀ ਰਿਸ਼ਤੇਦਾਰੀ 'ਚ ਮਠਿਆਈ ਜਾਂਦੀ ਆ, ਆਪਣੀ ਜੀਤ ਧਾਲੀਵਾਲ ਤੋਂ ਜਾਂਦੀ ਆ। ਇੱਕ ਨੰਬਰ ਕੁਆਲਿਟੀ ਹੁੰਦੀ ਹੈਗੀ। ਘਰੇ ਵੀ ਆਪਾਂ ਬਾਈ ਤੋਂ ਹੀ ਲੈ ਕੇ ਆਉਣੇ ਆ, ਜਿਹੜੀ ਦੀਵਾਲੀ ਮੌਕੇ ਲੈ ਕੇ ਆਉਣੇ ਆ। ਅਤੇ ਪਹਿਲਾਂ ਬਾਈ ਕਰਦਾ ਸੀ ਇਕੱਲਾ ਦੀਵਾਲੀ 'ਤੇ ਹੀ ਕੰਮ, ਅਤੇ ਹੁਣ ਬਾਈ ਨੇ ਪਰਮਾਨੈਂਟਲੀ ਦੁਕਾਨ ਕਰ ਲਈ ਅਤੇ ਹਰ ਤਰ੍ਹਾਂ ਦੀ ਮਠਿਆਈ ਆ ਬਾਈ ਕੋਲੇ। ਆ ਦੁੱਧ ਵਾਲੀ ਹੋਈ ਜਾਂਦੀ ਆ ਬਰਫੀ ਤਿਆਰ, ਤੁਸੀਂ ਦੇਖ ਸਕਦੇ ਹੋ ਉਹਦੇ ਵਿੱਚ ਆ ਦੇਖੋ ਬਿਲਕੁਲ ਤਾਜ਼ੀ ਤਾਜ਼ਾ ਦੁੱਧ ਆ ਅਤੇ ਕੋਈ ਐਂ ਨਹੀਂ ਹੈਗਾ ਵੀ ਕੋਈ ਚੀਜ਼ ਜਾਅਲੀ ਪਾਉਣਗੇ ਜਾਂ ਉਹ ਕਰਨਗੇ, ਇੱਕ ਨੰਬਰ ਚੀਜ਼ ਹੁੰਦੀ ਆ। ਬਾਕੀ ਜਿੱਥੇ ਸੀਤਾ ਰਾਮ ਅਤੇ ਗੁਰਪ੍ਰੀਤ ਪਹੁੰਚ ਗਏ, ਉੱਥੇ ਤਾਂ ਗੱਲ ਸਿਰਾ ਲੱਗ ਹੀ ਜਾਣੀ ਆ। ਅਤੇ ਹੁਣ ਆਹ ਬਿਲਕੁਲ ਤਾਜ਼ੀਆਂ ਗੁਲਾਬ ਜਾਮਣਾਂ ਗਾ, ਉੱਧਰ ਦੇਖੋ ਬਣੀ ਜਾਂਦੀਆਂ ਅਤੇ ਇੱਧਰ ਤਿਆਰ ਕਰੀ ਜਾਂਦੇ ਹੈਗੇ। ਅਤੇ ਬਾਈ ਪਿੰਡ ਪਥਰਾਲਾ, ਜ਼ਿਲ੍ਹਾ ਬਠਿੰਡਾ, ਜ਼ਰੂਰ ਬਾਈ ਨਾਲ ਸੰਪਰਕ ਕਰੋ।